ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਸਿਆਸਤ ਬਾਰੇ। ਉਹ ਸਿਆਸਤ ਜਿਹੜੀ ਵੋਟਾਂ ਲੈਣ ਤੋਂ ਪਹਿਲਾਂ ਕਹਿੰਦੇ ਕਿ ਗਧੇ ਨੂੰ ਵੀ ਜਿਹੜਾ ਪਿਓ ਮੰਨ ਲੈਂਦੀ ਆ, ਗਧੇ ਨੂੰ ਵੀ ਜਿਹੜਾ ਬਾਪ ਮੰਨ ਲੈਂਦੀ ਆ। ਤੇ ਇੱਕ ਸਿਆਣਿਆਂ ਦੀ ਕਹਾਵਤ ਆ, ਕਹਿੰਦੇ ਗਿਉਂ ਗਉ ਪਿਹਾਵੇ ਜਿਉਂ, ਜਾਣੀ ਕਿ ਜਦੋਂ ਵੀ ਕਿਸੇ ਤੋਂ ਗਉ, ਆਪਾਂ ਪੰਜਾਬੀ ਵਿੱਚ ਇਹ ਲਫ਼ਜ਼ ਆ ਵੀ ਕਿਸੇ ਤੱਕ ਆਪਾਂ ਨੂੰ ਲੋੜ ਪੈਂਦੀ ਆ, ਗਉ ਪਿਹਾਵੇ ਜਿਉਂ, ਚਾਹੇ ਉਹ ਤੋਂ ਜੋ ਮਰਜ਼ੀ ਕੁਛ ਪਿਹਾ ਲਓ, ਜੋ ਮਰਜ਼ੀ ਕੰਮ ਕਰਾ ਲਓ, ਤੁਹਾਡੇ ਘਰ ਦੇ ਅੰਦਰ ਆ ਕੇ ਬਾਹਰ ਕੇ ਲਿਟਣਗੇ ਜਦੋਂ ਸੱਤਾ ਵਿੱਚ ਨਹੀਂ ਹੁੰਦੇ। ਇਹੀ ਹਾਲ ਹੁਣ ਆਮ ਆਦਮੀ ਪਾਰਟੀ ਦਾ ਰਿਹਾ। ਸਭ ਤੋਂ ਵੱਡੀ ਗੱਲ ਦੱਸਦੇ ਹਾਂ ਕਿ ਕਰਮਜੀਤ ਅਨਮੋਲ ਖੜਾ ਹੋਇਆ ਬਠਿੰਡਾ ਸੀਟ ਤੋਂ, ਲੋਕ ਸਭਾ ਤੋਂ। ਕੱਲ ਉਹਦਾ ਪ੍ਰੋਗਰਾਮ ਸੀ ਸਰਾਵਾਂ, ਜਿੱਥੋਂ ਦਾ ਭਾਈ ਗੁਰਜੀਤ ਸਿੰਘ ਸਰਾਵਾਂ ਜਿਹੜਾ ਬਰਗਾੜੀ ਮੋਰਚੇ ਦੇ ਵਿੱਚ ਬਹਿਬਲ ਕਲਾਂ ਗੋਲੀ ਕਾਂਡ ਦੇ ਵਿੱਚ ਸ਼ਹੀਦੀ ਪਾ ਗਿਆ। ਤੇ ਉਹਨਾਂ ਦੇ ਪਿਤਾ ਨੇ ਦੱਸਿਆ, ਸਾਧੂ ਸਿੰਘ ਨੇ, ਕਿ ਕਰਮਜੀਤ ਅਨਮੋਲ ਸਾਡੇ ਬਾਰ ਮੂਹਰੋਂ ਆ ਕੇ ਮੁੜ ਗਿਆ, ਘਰ ਕੋਲੋਂ ਆ ਕੇ ਮੁੜ ਗਿਆ, ਪਰ ਸਾਡੇ ਘਰ ਤੱਕ ਨਹੀਂ ਆਇਆ। ਉਹਨਾਂ ਨੇ ਦੱਸਿਆ ਕਿ ਜਦੋਂ ਆਮ ਆਦਮੀ ਪਾਰਟੀ ਨਹੀਂ ਬਣੀ ਸੀ, ਉਸ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ, ਭਗਵੰਤ ਮਾਨ, ਬੀਬੀ ਬਲਜਿੰਦਰ ਕੌਰ, ਸਾਧੂ ਸਿੰਘ, ਸਾਰੇ ਜਿੰਨੇ ਬੜੇ ਵੱਡੇ ਲੀਡਰ ਨੇ ਕਾਂਗਰਸ ਦੇ, ਕੈਪਟਨ ਅਮਰਿੰਦਰ ਸਿੰਘ ਤੇ ਆਮ ਆਦਮੀ ਪਾਰਟੀ ਦੇ ਕੁਲਤਾਰ ਸਿੰਘ ਸੰਧਵਾਂ, ਭਾਵ ਕਿ ਜਿੰਨੇ ਵੀ ਲੀਡਰ ਸੀ ਸਾਰੇ ਉਹਨਾਂ ਦੇ ਘਰ ਆਉਂਦੇ ਸੀ। ਤੇ ਉਹਨਾਂ ਦੇ ਪਿਤਾ ਨੇ ਅੱਜ ਬੜੀ ਇੱਕ ਭਾਵੁਕ ਗੱਲ ਕਹੀ ਆ ਕਿ ਇਹਦਾ ਜਿਹੜਾ ਸਾਡਾ ਪੁੱਤ ਸ਼ਹੀਦ ਹੋ ਗਿਆ, ਸਾਨੂੰ ਨਾ ਕੋਈ ਗਿਲਾ ਕੋਈ ਸ਼ਿਕਵਾ, ਉਹ ਗੁਰੂ ਦੇ ਚਰਨਾਂ ਵਿੱਚ ਜਾ ਵਰਾਜਿਆ, ਧਰਮ ਦੇ ਲਈ ਉਹਨਾਂ ਨੇ ਸ਼ਹੀਦੀ ਦਿੱਤੀ ਆ। ਪਰ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਜਿਹੜੀ ਸਿਆਸਤ ਖੇਡੀ ਗਈ ਆ ਬੇਅਦਬੀ ਦੇ ਨਾਂ ਤੇ, ਧਰਮ ਦੇ ਨਾਂ ਤੇ, ਇਹਨਾਂ ਨੂੰ ਵੋਟਾਂ ਪਾਤੀਆਂ ਲੋਕਾਂ ਨੇ। ਕੇਜਰੀਵਾਲ ਨੇ ਕਿਹਾ ਸੀ ਕਿ ਮੈਂ 24 ਘੰਟਿਆਂ ਦੇ ਵਿੱਚ ਜਿਹੜੇ ਬੇਅਦਬੀ ਦੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਦੇ ਦੂੰਗਾ, ਨਸ਼ੇ ਸੌਦਾਗਰਾਂ ਨੂੰ ਅੰਦਰ ਕਰ ਦੂੰਗਾ। ਪਰ ਅੱਜ ਜਦੋਂ ਇਹ ਪਾਰਟੀ ਬਣ ਗਈ, ਕਹਿੰਦਾ ਉਸ ਤੋਂ ਬਾਅਦ ਕੋਈ ਇਹਨਾਂ ਦਾ ਲੀਡਰ, ਮੰਤਰੀ, ਐਮਐਲਏ ਕੋਈ ਉਹਨਾਂ ਦੇ ਘਰੇ ਤੱਕ ਨਹੀਂ ਆਇਆ, ਹਾਲ ਚਾਲ ਨਹੀਂ ਪੁੱਛਣ ਆਇਆ। ਵੋਟਾਂ ਤੋਂ ਪਹਿਲਾਂ ਸਾਰੇ ਉਹਨਾਂ ਦੇ ਬਾਹਰ ਕੇ ਲਿਟਦੇ ਰਹੇ।
ਤੇ ਕਰਮਜੀਤ ਅਨਮੋਲ ਦਾ ਕੱਲ੍ਹ ਜਿਹੜਾ ਤੁਹਾਨੂੰ ਦੱਸਿਆ ਸੀ ਕਿ ਸਰਾਵਾਂ ਦੇ ਵਿੱਚ ਕੋਈ ਉਹਨਾਂ ਦਾ ਪਾਰਟੀ ਵਜੋਂ ਜਿਹੜਾ ਚੱਲ ਰਿਹਾ ਹੈਗਾ, ਚੋਣ ਜਲਸੇ ਚੱਲ ਰਹੇ ਨੇ ਹਰੇਕ ਪਿੰਡ ਪਿੰਡ ਦੇ ਵਿੱਚ, ਉਹਨਾਂ ਦੇ ਘਰ ਕੋਲ ਜਾ ਕੇ ਮੁੜਨਾ ਇੱਕ ਬਹੁਤ ਵੱਡਾ ਦੁੱਖ ਤਾਂ ਲੱਗਦਾ ਗਾ, ਜਦੋਂ ਕਿ ਉਹੀ ਪਾਰਟੀ ਸਿਆਸਤ ਤੋਂ ਜਦੋਂ ਪ੍ਰੇਰਿਤ ਸੀ, ਸਿਆਸਤ ਤੋਂ ਪਹਿਲਾਂ ਜਦੋਂ ਸਿਆਸਤ ਦੇ ਵਿੱਚ ਨਹੀਂ ਆਈ ਸੀ, ਜਦੋਂ ਕਿ ਉਹਨਾਂ ਦੀ ਕੋਈ ਉਮੀਦਵਾਰ ਵੀ ਨਹੀਂ ਚੁਣਿਆ ਗਿਆ ਸੀ, ਨਹੀਂ ਬਣਿਆ ਸੀ, ਪਰ ਉਦੋਂ ਉਹਨਾਂ ਨੇ ਲੇਲੜੀਆਂ ਕੱਢਦੇ ਰਹੇ ਕਿ ਤੁਸੀਂ ਸਾਡੇ ਤੇ ਮਿਹਰ ਕਰੋ ਜੀ, ਇਸ ਤਰ੍ਹਾਂ ਕਰੋ, ਫਲਾਨਾ ਕਰੋ। ਹੁਣ ਤੁਸੀਂ ਦੇਖੋ ਕਿ ਇਹ ਕਿਹਨੂੰ ਕਿਹਨੂੰ ਵਰਤਦੇ ਨੇ ਇਹ ਲੋਕ। ਇਹ ਲੋਕ ਪਹਿਲਾਂ ਕੰਮੇ ਲੋਕਾਂ ਨੂੰ ਵਰਤਦੇ ਨੇ, ਫਿਰ ਵਰਤ ਕੇ ਪਰੇ ਸਿੱਟ ਜਾਂਦੇ ਨੇ। ਇਹਨਾਂ ਦੀ ਇੱਕ ਬੀਬੀ ਅਨਮੋਲ ਗਗਨ ਮਾਨ ਨੇ ਜਿਹੜਾ ਕਿਹਾ ਸੀ ਕਿ ਸਾਨੂੰ ਸਾਡੀ ਸਰਕਾਰ ਬਣਾਓ, ਕਿਸਾਨਾਂ ਨੂੰ ਕਿਹਾ ਸੀ ਕਿ ਤੁਹਾਨੂੰ 24 ਘੰਟਿਆਂ ਦੇ ਵਿੱਚ MSP ਦੇ ਦਾਂਗੇ। ਅੱਜ ਉਹ ਵੀ ਆਪਣੇ ਬਿਆਨ ਤੋਂ ਮੁੱਕਰ ਰਹੀ ਆ ਤੇ BJP ਵਾਲੇ ਮੁੱਕਰ ਰਹੇ ਨੇ, ਹੰਸਰਾਜ ਹੰਸ ਵਰਗੇ ਅੱਜ। ਤੇ ਇਹ ਹਾਲ ਆ ਇਹਨਾਂ ਲੋਕਾਂ ਦਾ ਕਿ ਜਿਨ੍ਹਾਂ ਦਾ ਪੁੱਤ ਸ਼ਹੀਦ ਹੋਇਆ ਹੋਵੇ, ਉਹਨਾਂ ਦੇ ਬਾਰਗ ਮੁੜ ਜਾਣਾ ਦੁੱਖ ਤਾਂ ਲੱਗਦਾ ਹੀ ਆ, ਕਿਉਂਕਿ ਵੋਟਾਂ ਤੋਂ ਪਹਿਲਾਂ ਜਦੋਂ ਇਹਨਾਂ ਦੀ ਪਾਰਟੀ ਨਹੀਂ ਬਣੀ ਸੀ, ਉਦੋਂ ਉਹਨਾਂ ਨੇ ਲੇਲੜੀਆਂ ਕੱਢਦੇ ਸੀ, ਤੜਕੇ 6 ਵਜੇ ਉਹਨਾਂ ਦੇ ਬਾਰਗੇ ਹੁੰਦੇ ਸੀ, ਜਿੱਥੇ ਧਰਨਾ ਲੱਗਦਾ ਸੀ ਧਰਨੇ ਦੇ ਵਿੱਚ ਹੁੰਦੇ ਸੀ। ਭਗਵੰਤ ਮਾਨ ਤੇ ਬਰਗਾੜੀ ਮੋਰਚੇ ਨੂੰ ਲੈ ਕੇ ਇੱਕ ਇਹ ਵੱਡੀ ਉਦੋਂ ਗੱਲ ਸਾਹਮਣੇ ਆਈ ਸੀ ਕਿ ਭਗਵੰਤ ਮਾਨ ਉਹਨਾਂ ਬੇਅਦਬੀ ਮੌਕੇ ਤੇ ਜਿਹੜਾ ਉੱਥੇ ਜਾਂਦਾ ਗਾ, ਬਰਗਾੜੀ ਉੱਥੇ ਸਟੇਜ ਤੇ ਜਾ ਕੇ ਸ਼ਰਾਬ ਪੀ ਕੇ ਚਲਿਆ ਜਾਂਦਾ ਗਾ, ਇਹ ਸਾਰਿਆਂ ਨੂੰ ਪਤਾ ਗਾ। ਅਜਿਹੇ ਲੋਕ ਨੇ ਇਹ ਕਿ ਜਦੋਂ ਇਹਨਾਂ ਨੂੰ ਲੋੜ ਪੈਂਦੀ ਆ ਤਾਂ ਉਦੋਂ ਇਹਨਾਂ ਨੂੰ ਬੇਅਦਬੀ ਚੇਤੇ ਆ ਜਾਂਦੀ ਆ, ਉਦੋਂ ਇਹਨਾਂ ਲੋਕਾਂ ਨੂੰ ਬੰਦੀ ਸਿੰਘ ਚੇਤੇ ਆ ਜਾਂਦੇ ਨੇ, ਉਦੋਂ ਇਹਨਾਂ ਨੂੰ ਨਸ਼ੇ ਦੇ ਸੌਦਾਗਰ ਚੇਤੇ ਆ ਜਾਂਦੇ ਨੇ। ਜਦੋਂ ਜਿੱਤ ਜਾਂਦੇ ਨੇ, ਤੂੰ ਕੌਣ ਤੇ ਮੈਂ ਕੌਣ। ਕੁਰਸੀ ਇੱਕ ਇਹੋ ਜਿਹੀ ਆਪਾਂ ਕਹਿ ਦਈਏ ਕਿ ਨਸ਼ਾ ਗਾ ਕਿ ਜਿਹੜਾ ਬੰਦਾ ਵੀ ਜਿੱਤ ਜਾਂਦਾ, ਅੱਜ ਤੁਹਾਡੇ ਸਾਹਮਣੇ ਤੁਹਾਡੇ ਘਰਾਂ ਦੇ ਵਿੱਚ ਹੱਥ ਬੰਨ੍ਹਦੇ ਫਿਰਦੇ ਨੇ। ਤੁਹਾਡੇ ਘਰਾਂ ਦੇ ਵਿੱਚ ਪਿੰਡਾਂ ਪਿੰਡਾਂ ਦੇ ਜਿਹੜੇ ਵੱਡੇ ਵੱਡੇ ਚੌਧਰੀ ਨੇ, ਉਹ ਵੀ ਤੁਹਾਡੇ ਘਰਾਂ ਦੇ ਵਿੱਚ ਆਉਂਦੇ ਨੇ, ਉਹ ਵੀ ਹਿੱਕ ਠੋਕ ਕੇ ਦਾਅਵਾ ਕਰਦੇ ਨੇ ਕਿ ਸਾਨੂੰ ਦੱਸਿਓ ਜੀ, ਅਸੀਂ ਨੇੜੇ ਆ, ਸਾਨੂੰ ਦੱਸਿਓ, ਅਸੀਂ ਸਰਕਾਰ ਦੇ ਨੇੜੇ ਆ, ਅਸੀਂ MLA ਦੇ ਨੇੜੇ ਆ, ਅਸੀਂ ਸਭ ਕੁਛ ਆ। ਪਰ ਉਹਨਾਂ ਨੂੰ ਵੀ ਕੋਈ ਟਿੱਚ ਨਹੀਂ ਜਾਣਦਾ, ਜਾਂ ਪਤਾ ਉਹਨਾਂ ਨੂੰ ਵੀ ਆ ਕਿ ਇਹ ਤਾਂ ਵੋਟਾਂ ਤੋਂ ਪਹਿਲਾਂ ਪਹਿਲਾਂ ਹੀ ਉਹਨਾਂ ਕੋਲੇ ਜਿਹੜੇ ਗੇੜੇ ਮਾਰਦੇ ਨੇ, ਬਾਅਦ 'ਚ ਉਹਨਾਂ ਨੂੰ ਵੀ ਟਿੱਚ ਜਾਣਦੇ ਨੇ। ਪਰ ਉਹ ਬੰਦੇ ਬੇਸ਼ਰਮ ਨੇ, ਇਹ ਲੋਕ ਬੇਸ਼ਰਮ ਨੇ ਕਿ ਜਿਹੜੇ ਕੋਈ ਵੀ ਪਾਰਟੀ ਆ, ਜਦੋਂ ਇਹ ਲੋਕਾਂ ਦੇ ਘਰ ਆਉਂਦੇ ਨੇ ਅੱਜ ਸਾਡੀਆਂ ਮਾਤਾਵਾਂ ਭੈਣਾਂ ਪਿੱਟ ਰਹੀਆਂ ਨੇ ਕਿ ਹਜ਼ਾਰ ਹਜ਼ਾਰ ਰੁਪਇਆ ਕਿਹਾ ਸੀ ਭਗਵੰਤ ਮਾਨ ਦੀ ਸਰਕਾਰ ਨੇ, 2.5 ਸਾਲ ਹੋ ਗਏ, 25,000 ਰੁਪਇਆ ਬਣਦਾ, ਸਾਨੂੰ ਦਿੱਤਾ ਜਾਵੇ, ਅਸੀਂ ਵੋਟਾਂ ਪਾ ਦਾਂਗੇ। ਇੱਥੋਂ ਤੱਕ ਹਾਲ ਹੋ ਰਿਹਾ। ਕਰਮਜੀਤ ਅਨਮੋਲ ਦੇ ਕਾਫਲੇ ਘੇਰੇ ਜਾ ਰਹੇ ਨੇ, ਹੰਸਰਾਜ ਹੰਸ ਦੀਆਂ ਦੌੜਾਂ ਲਵਾਈਆਂ ਜਾ ਰਹੀਆਂ ਨੇ। ਲੋਕਾਂ 'ਚ ਜਾਗਰਤੀ ਤਾਂ ਜ਼ਰੂਰ ਆਈ ਆ, ਪਰ ਅਜੇ ਵੀ ਸਾਡੇ ਜਿਹੜੇ ਬਾਪੂ ਨੇ, ਜੇ ਆਪਾਂ ਕਹਿ ਦਈਏ ਵੱਡੀ ਉਮਰ ਦੇ ਨੇ, ਉਹਨਾਂ ਦੇ ਅਜੇ ਵੀ ਗੱਲ ਇਹ ਘਰ ਕਰੀ ਆ, ਅਸੀਂ ਅਕਾਲੀ ਆਂ, ਅਸੀਂ ਕਾਂਗਰਸੀ ਆਂ, ਅਸੀਂ ਫਲਾਨਾ ਗਾ, ਅਸੀਂ ਧਮਕੜਾ ਗਾ। ਪਰ ਜਿਸ ਮੁੱਦੇ ਤੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀ, ਇੱਕ ਬਦਲਾਅ ਦੇ ਨਾਂ ਤੇ ਵੋਟਾਂ ਪਾ ਦਿੱਤੀਆਂ ਸੀ ਕਿ ਸ਼ਾਇਦ ਜਿਸ ਤਰ੍ਹਾਂ ਭਗਵੰਤ ਮਾਨ ਗੱਲਾਂ ਕਰਦਾ ਸੀ ਜਾਂ ਕੇਜਰੀਵਾਲ ਆ ਕੇ ਪੰਜਾਬ ਦੇ ਵਿੱਚ ਗੱਲਾਂ ਕਰਦਾ ਸੀ ਕਿ ਤੁਹਾਨੂੰ ਮੈਂ ਸਾਰਾ ਕੁਝ ਦਵਾਊਂਗਾ, ਤੁਹਾਡਾ ਬੇਅਦਬੀਆਂ ਦਾ ਇਨਸਾਫ ਦਵਾਊਂਗਾ, ਤੁਹਾਡੇ ਨਸ਼ੇ ਦੇ ਸਮਗਲਰ ਨੂੰ ਅੰਦਰ ਕਰੂੰਗਾ, ਬੰਦੀ ਸਿੰਘਾਂ ਦੀ ਰਿਹਾਈ ਕਰੂੰਗਾ, ਪਰ ਅੱਜ ਇਹ ਸਾਰੇ ਮੁੱਕਰ ਚੁੱਕੇ ਨੇ। ਇਹਨਾਂ ਤੇ ਵਿਸ਼ਵਾਸ ਹੁਣ ਕੌਣ ਕਰੂਗਾ? ਤੁਸੀਂ ਆਪ ਦੇਖਣਾ ਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਇਹਨਾਂ ਲੋਕਾਂ ਤੱਕ ਪਹੁੰਚਾਓ ਤਾਂ ਕਿ ਜਿਹੜੇ ਇਹ ਸਵਾਲ ਕਰਦੇ ਨੇ ਲੋਕ, ਉਹਨਾਂ ਦਾ ਇਹ ਜਵਾਬ ਦੇ ਸਕਣ। ਜਿਹੜੀਆਂ ਗਾਰੰਟੀਆਂ ਦਿੰਦੇ ਨੇ, ਇਹਨਾਂ ਤੇ ਕੋਈ ਵਿਸ਼ਵਾਸ ਨਾ ਕੀਤਾ ਜਾਵੇ ਕਿ ਇਹ ਗਾਰੰਟੀ ਪੂਰੀ ਕਰਨਗੇ। ਇਹਨਾਂ ਤੋਂ ਹਲਫੀਆ ਬਿਆਨ ਲੈ ਲਓ ਤੇ ਇਹਨਾਂ ਤੇ ਅਦਾਲਤ ਦੇ ਵਿੱਚ ਜਿਹੜਾ ਕੋਰਟ ਕੇਸ ਕਰੋ ਬਾਅਦ ਦੇ ਵਿੱਚ ਜਦੋਂ ਇਹ ਮੁੱਕਰ ਜਾਂਦੇ ਨੇ। ਤੇ ਜੇਕਰ ਤੁਸੀਂ ਇਹੋ ਜਿਹਾ ਕੁਝ ਕਰਦੇ ਹੋ ਤਾਂ ਇਹਨਾਂ ਲੋਕਾਂ ਨੂੰ ਵੋਟ ਪਾ ਦਿਓ, ਜੇਕਰ ਇਹ ਹਲਫੀਆ ਬਿਆਨ ਤੱਕ ਦਿੰਦੇ ਨੇ। ਵੈਸੇ ਤਾਂ ਫਿਰ ਤੁਹਾਨੂੰ ਪਤਾ ਕਿ ਕੋਰਟਾਂ ਵੀ ਇਹਨਾਂ ਦੇ ਹੱਕ ਵਿੱਚ ਹੀ ਭੁਗਤਣ ਲੱਗ ਜਾਂਦੀਆਂ ਨੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਜ਼ਰੂਰ ਲਿਖੋ ਕਿ ਇਹਨਾਂ ਮੌਕਾ ਪ੍ਰਸਤ ਲੋਕਾਂ ਤੋਂ ਜ਼ਰੂਰ ਬਚੋ। ਇੱਕ ਨਵੇਂ ਆਗੂ ਚਾਹੇ ਕਿਸੇ ਮਰਜ਼ੀ ਪਾਰਟੀ ਵਿੱਚ ਹੋਵੇ, ਪਰ ਉਹਦਾ ਦੇਖ ਕੇ ਕੋਈ ਆਪਣੇ ਪਿੰਡਾਂ ਦਾ ਜਾਂ ਆਪਣੇ ਨੇੜੇ ਦਾ ਬੰਦਾ ਹੋਵੇ ਜਾਂ ਗੱਲ ਖਰੀ ਕਰਦਾ ਹੋਵੇ, ਕਹਿੰਦਾ ਹੋਵੇ ਕਿ ਭਰਾਵੋ ਆਹ ਗੱਲ ਆ, ਕੱਲ੍ਹ ਨੂੰ ਤੁਸੀਂ ਮੈਨੂੰ ਐਂ ਕਹੋਗੇ, ਮੈਂ ਓਨੀ ਗੱਲ ਕਰਦਾ ਜਿੰਨੀ ਕੁ ਮੈਂ ਪੁਗਾ ਸਕਾਂ। ਪਰ ਲਾਰੇ ਲਾਉਣੇ, ਲੋਕਾਂ ਨੂੰ ਬੁੱਧੂ ਬਣਾਉਣਾ ਤੇ ਧਰਮ ਉੱਤੇ ਸਿਆਸਤ ਖੇਡ ਕੇ ਸਰਕਾਰਾਂ ਬਣਾਉਣੀਆਂ, ਹਰ ਵਾਰ ਕੋਈ ਗੁਟਕਾ ਚੱਕ ਲੈਂਦਾ, ਉਹਦੀ ਸਹੁੰ ਖਾ ਕੇ ਸਰਕਾਰ ਬਣਾ ਜਾਂਦਾ ਕੈਪਟਨ ਅਮਰਿੰਦਰ ਸਿੰਘ, ਕੋਈ ਨਸ਼ੇ ਦੇ ਮੁੱਦੇ ਤੇ ਬਣਾ ਜਾਂਦਾ, ਕੋਈ ਬੰਦੀ ਸਿੰਘਾਂ ਦੇ ਮੁੱਦੇ ਤੇ ਬਣਾ ਜਾਂਦਾ, ਕੋਈ ਬੇਅਦਬੀ ਦੇ ਮੁੱਦੇ ਤੇ ਬਣਾ ਜਾਂਦਾ, ਤੇ ਤੁਹਾਨੂੰ ਸਾਨੂੰ ਸਾਰਿਆਂ ਲੋਕਾਂ ਨੂੰ ਬੁੱਧੂ ਬਣਾ ਕੇ ਲੋਕ ਫਿਰ 5 ਸਾਲ ਲੁੱਟਦੇ ਨੇ ਤੇ ਕੁੱਟਦੇ ਨੇ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਲਿਖਣੇ ਨਾ ਭੁੱਲਣਾ। ਦਿਓ ਸਾਨੂੰ ਰਾਏ। ਅਗਲੇ ਅਸੀਂ ਐਪੀਸੋਡ ਦੇ ਵਿੱਚ ਕੋਈ ਤੁਹਾਨੂੰ ਜਿਹੜੀ ਨਵੀਂ ਜਾਣਕਾਰੀ ਦੇਵਾਂਗੇ। ਉਦੋਂ ਤੱਕ ਦਿਓ ਇਜਾਜ਼ਤ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।